ਪਹਿਲਾਂ ਦੀਪ ਨੂੰ ਮਰਵਾਇਆ। ਦੀਪ ਨੇ ਥੋੜੇ ਦਿਨ ਹੋਏ ਸੀਗੇ ਸੰਗਰੂਰ ਦੀਆਂ ਇਲੈਕਸ਼ਨ 'ਚ, ਸਾਰਿਆਂ ਨੂੰ ਆਪਾਂ ਨੂੰ ਪਤਾ ਕਿਵੇਂ ਉਹਨਾਂ ਦਾ ਐਕਸੀਡੈਂਟ ਕਰਾਇਆ। ਉਹ ਐਕਸੀਡੈਂਟ ਨਹੀਂ ਸੀਗਾ, ਉਹ ਇੱਕ ਸੋਚੀ ਸਾਜੀ ਸਮਝੀ ਸੀਗੀ ਸਾਜ਼ਿਸ਼ ਸੀ। ਉਸ ਤੋਂ ਬਾਅਦ ਉਹਨੂੰ ਖਤਮ ਕੀਤਾ ਗਿਆ। ਫਿਰ ਅਵਤਾਰ ਸਿੰਘ ਖੰਡਾ ਬੇਟਾ ਚਲਾ ਰਿਹਾ, ਉਹ ਮੇਰਾ ਨਹੀਂ, ਤੁਹਾਡਾ ਸਾਰਿਆਂ ਦਾ ਹੀ ਹੈ, ਕੌਮ ਦਾ ਉਹ, ਮੈਂ ਕੌਮ ਦੀ ਝੋਲੀ 'ਚ ਪਾਇਆ। ਉਹਨੇ ਵਾਰਸ ਜਥੇਬੰਦੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ। ਉਹਨੇ ਕਿਹਾ ਵੀ ਦੀਪ ਤੋਂ ਬਾਅਦ ਇਹ ਦੀਵਾ ਬੁਝਣ ਨਹੀਂ ਦੇਣਾ। ਮੇਰੇ ਨਾਲ ਗੱਲ ਕਰਦਾ ਸੀ। ਉਹਨੇ ਉਸ ਚਿੰਮ ਨੂੰ ਜਗਦੀ ਰੱਖਿਆ। ਤੁਸੀਂ ਉਹਦੀਆਂ ਵੀਡੀਓ ਕੱਢ ਕੇ ਵੇਖੋ, ਕੀ ਉਹ ਆਪਣੇ ਘਰ ਦੀ ਗੱਲ ਕਰਦਾ ਸੀ? ਆਪਣਾ ਘਰ ਹੀ ਮੰਗ ਰਿਹਾ ਸੀ। ਕੀ ਉਹਨੇ ਤੋਪ ਸੱਟਤੀ ਸੀਗੀ? ਸਾਰੇ ਆਪਾਂ ਕਰ ਰਹੇ ਹਾਂ ਖਾਲਿਸਤਾਨ ਦੀ ਮੰਗ। ਕੀ ਖਾਲ